ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਤਿਆਰੀ ਦੇ ਵਿੱਚ ਹਰ ਇੱਕ ਪਾਰਟੀ ਦਾ ਉਮੀਦਵਾਰ ਜੁਟਿਆ ਹੋਇਆ ਹੈ। ਇਸੇ ਦੇ ਤਹਿਤ ਦੱਸਦੇ ਚੱਲੀਏ ਕਿ ਮਾਧੋਪੁਰ ਜ਼ੋਨ ਮੰਡਲ ਤੋਂ ਆਪ ਦੇ ਉਮੀਦਵਾਰ ਸਾਹਿਬ ਸਿੰਘ ਸਾਬਾ ਨੇ ਚੋਣ ਪ੍ਰਚਾਰ ਕੀਤਾ ਹੈ ਔਰ ਇਸ ਚੋਣ ਪ੍ਰਚਾਰ ਦੇ ਦੌਰਾਨ ਵੱਡਾ ਇਕੱਠ ਉਹਨਾਂ ਨਾਲ ਵੇਖਣ ਨੂੰ ਮਿਲਿਆ। ਪ੍ਰਚਾਰ ਤੋਂ ਬਾਅਦ ਬੋਲਦੇ ਹੋਏ ਉਮੀਦਵਾਰ ਸਾਹਿਬ ਸਿੰਘ ਸਾਬਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਦੋਂ ਦੀ ਪੰਜਾਬ ਦੇ ਵਿੱਚ ਆਈ ਹੈ, ਪੰਜਾਬ 'ਚ ਬਹੁਤ ਜ਼ਿਆਦਾ ਵਿਕਾਸ ਕਾਰਜ ਪੰਜਾਬ ਸਰਕਾਰ ਵੱਲੋਂ ਕਰਾਏ ਗਏ ਨੇ, ਚਾਹੇ ਫਿਰ ਉਹ ਸਕੂਲ ਆਫ ਐਮੀਨੈਂਸ ਦੀ ਗੱਲ ਹੋਵੇ, ਬਿਜਲੀ ਦੇ ਬਿੱਲ ਮੁਫਤ ਦੀ ਗੱਲ ਹੋਵੇ ਜਾਂ ਫਿਰ ਮੁਹੱਲਾ ਕਲੀਨਿਕ ਦੀ ਗੱਲ ਹੋਵੇ, ਜਿਸ ਕਾਰਨ ਪੰਜਾਬ ਦੇ ਲੋਕਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਫਾਇਦਾ ਮਿਲਿਆ।
ਨਹੀਂ ਕਰ ਸਕੇ ਅਸੀਂ, ਉਹ ਫੈਸਿਲਿਟੀਆਂ ਨਹੀਂ ਲਿਆ ਸਕੇ ਆਪਣੇ ਹਲਕੇ ਸੁਜਾਨਪੁਰ 'ਚ, ਜਿਹੜੇ ਬਾਕੀ ਐਮਐਲਏ ਜਾਂ ਮੰਤਰੀ ਜਿਹੜੇ ਜਿੱਤੇ ਦੇ ਸੀ, ਉਹ ਲੈ ਗਏ ਆਪਣੇ ਪਿੰਡਾਂ। ਸਾਡੇ ਚਲੋ ਫਿਰ ਵੀ ਖੁੱਲੇ ਮੁਹੱਲਾ ਕਲੀਨਿਕ, ਜਿਹੜੇ ਅਹ, ਡਾਕਟਰ ਦੀ ਦੁਕਾਨ ਜਿਹੜੀ ਖੁੱਲੀ ਮਾਧੋਪੁਰ ਫ੍ਰੀ, ਤੁਸੀਂ ਜਾਓ ਔਰ ਰੋਜ਼ ਪੰਜਾਬ ਦੇ ਅੰਦਰ ਜਿਹੜੇ ਮੁਹੱਲਾ ਕਲੀਨਿਕ ਖੁੱਲੇ ਨੇ, ਡਾਕਟਰ ਦੀਆਂ ਦਵਾਈਆਂ ਫ੍ਰੀ ਖੋਲੀਆਂ ਨੇ, ਮੈਡੀਕਲ ਖੋਲੇ ਨੇ ਜਿਹੜੇ ਭਗਵੰਤ ਮਾਨ ਸਰਕਾਰ ਨੇ, ਰੋਜ਼ ਪੰਜਾਬ ਦੇ ਅੰਦਰ ਡੇਢ ਲੱਖ ਬੰਦਾ ਫ੍ਰੀ ਦਵਾਈਆਂ ਲੈ ਰਿਹਾ। ਇਹ ਪਹਿਲਾਂ ਨਹੀਂ ਕਿਉਂ ਨਹੀਂ ਕੀਤਾ?